ਲੋਕ ਇਨਸਾਫ ਪਾਰਟੀ ਦੇ ਮੁਖੀ ਸਿਮਰਜੀਤ ਸਿੰਘ ਬੈਂਸ ਨੇ ਫੈਕਟਰੀ ਡਿਪਾਰਟਮੈਂਟ ਦੇ ਡਾਇਰੈਕਟਰ ਨੂੰ ਲੁਧਿਆਣਾ ਵਿੱਚ ਇੱਕ ਫੈਕਟਰੀ ਦਾ ਨਕਸ਼ਾ ਪਾਸ ਕਰਨ ਦੇ ਲਈ ਕਥਿਤ ਤੌਰ ਤੇ ਪੱਚੀ ਹਜ਼ਾਰ ਦੀ rishvat ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਹੈ, ਜਿਸ ਨੂੰ ਉਨ੍ਹਾਂ ਨੇ ਫੇਸਬੁੱਕ ਤੇ ਲਾਈਵ ਕੀਤਾ ਹੈ।
ਸਰ ਸਰ ਮੈਂ ਸਰ ਮੈਂ ਸਰ ਮੈਂ ਹੱਥ ਜੋੜ ਕੇ ਮਾਫੀ ਮੰਗਦਾ।
ਰੋਨੇ ਅਸੀਂ ਇੰਡਸਟਰੀ ਵਾਲੇ ਵਪਾਰੀ ਰੋ ਰਹੇ ਹਾਂ ਅਸੀਂ। ਪੱਚੀ ਹਜ਼ਾਰ ਰੁਪਈਆ, ਸ਼ਰਮ ਨਹੀਂ ਆਈ? ਡੇਢ ਲੱਖ ਲੈਣ ਵਾਲਾ ਬੰਦਾ ਡੇਢ ਲੱਖ ਰੁਪਈਆ ਤਨਖਾਹ ਲੈਂਦਾ।
ਸਰ ਮੈਂ ਸੌਰੀ ਸੌਰੀ ਸਰ, ਮੈਂ ਮਾਫੀ ਮੰਗਦਾ ਪਲੀਜ਼।
ਹਟ ਜੋ ਬੇਰੀ ਸਾਹਿਬ, ਪਲੀਜ਼
ਮੈਂ ਤੋਂ ਸਰ, ਅੱਜ ਅੱਜ
ਉਹਨੇ ਲਾਈਟਾਂ ਬੰਦ ਕਰਾ, ਇੱਧਰ
ਹਟ ਜੋ।
ਤੋਂ ਬਾਅਦ ਮੇਰੀ ਕੋਈ ਸ਼ਿਕਾਇਤ ਨਹੀਂ।
ਲਿਆ ਯਾਰ ਉਹਨੂੰ ਪਿੱਛੋਂ।
ਐਕਸਟੈਂਸ਼ਨ ਕਿੰਨੀ ਦੇਰ ਦੀ ਮਿਲੀ ਹੈ?
ਬਸ ਮੈਂ ਲੈਣ ਲੈਣ ਜਾ ਰਿਹਾ ਹਾਂ ਉਸ ਇੱਕ ਸਾਲ ਇੱਕ ਸਾਲ
ਕਿੰਨੀ ਦੇਰ ਦੀ ਮਿਲੀ ਐਕਸਟੈਂਸ਼ਨ? ਇੱਕ ਸਾਲ ਦੀ। ਇੱਕ ਸਾਲ 'ਚ ਕਿੰਨੀ ਦੇਰ ਬਾਕੀ ਹੈ?
ਤੇ ਬਸ ਸ਼ੁਰੂ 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 ਹੈ, ਸਾਲ ਸਾਲ ਹੀ ਰਹੋ।
ਐਕਸਟੈਂਸ਼ਨ ਦੇ ਕਿੰਨੇ ਮਹੀਨੇ ਰਹਿੰਦੇ? ਐਕਸਟੈਂਸ਼ਨ ਕਦੋਂ ਲਈ?
ਇਕੱਤੀ ਮਾਰਚ ਤੋਂ ਬਾਅਦ।
ਇਕੱਤੀ ਮਾਰਚ ਤੋਂ ਬਾਅਦ। Then ਇਕੱਤੀ ਮਾਰਚ ਤੱਕ ਤੁਸੀਂ ਐਕਸਟੈਂਸ਼ਨ ਤੇ ਹੈ।
ਹੂੰ ਸਰ, ਸੌਰੀ, ਮੈਂ ਮਾਫੀ ਮੈਂ ਮਾਫੀ ਮੈਂ ਮੈਂ ਕਿਰਾਏ ਤੇ ਰਹਿੰਦਾ ਵਾਂ ਜੀ।
ਹਜੇ ਵੀ ਸ਼ਰਮ ਨਹੀਂ ਹੈ? ਹਜੇ ਵੀ? ਕਿੱਥੇ ਦੇ ਰਿਹਾਇਸ਼ ਕਿੱਥੇ ਤੁਹਾਡੀ? ਕਿੱਥੇ ਰਹਿੰਦੇ ਹੋ ਕਿਰਾਏ ਤੇ?
ਚੰਡੀਗੜ੍ਹ।
ਚੰਡੀਗੜ੍ਹ, ਪੌਸ਼ ਚੰਡੀਗੜ੍ਹ। ਲੁਧਿਆਣਾ ਵੀ ਰਹਿ ਗਏ ਹੋ ਤੁਸੀਂ, ਇੱਥੇ ਬਹੁਤ ਠੱਗੀਆਂ ਮਾਰਦੇ ਸੀ।
ਲੁਧਿਆਣੇ ਵਿੱਚ। ਸਰ, ਕੋਈ ਨਹੀਂ।
ਇੱਥੇ ਮੈਂ ਤੁਹਾਨੂੰ ਸਮਝਾਉਣ ਦਾ ਯਤਨ ਕੀਤਾ, ਬਾਊ ਜੀ ਨਾ ਠੱਗੀ ਕਰੋ, ਬਾਊ ਜੀ ਆਪਣੀ ਤਨਖਾਹ ਦੇ ਉੱਤੇ ਬੱਚੇ ਪਾਲਣਾ ਸਿੱਖੋ।
ਸਰ ਸਰ ਮੈਂ ਮਾਫੀ ਸਰ ਸਰ ਮੈਂ ਮਾਫੀ ਸਰ ਸਰ ਮੈਂ ਮਾਫੀ ਮੰਗਦਾ।
ਨਹੀਂ ਮੰਨੇ ਤੁਸੀਂ।
ਸਰ, ਮੈਂ ਮਾਫੀ ਮੰਗਦਾ।
ਮੈਂ ਇੱਕ ਛੋਟਾ ਜਿਹਾ ਸਵਾਲ ਕਰਨਾ ਤੁਹਾਨੂੰ। ਪੋਲੂਸ਼ਨ ਬੋਰਡ ਦੇ ਵਿੱਚ ਜਾਣਾ ਤਾਂ ਸਾਨੂੰ ਤੁਹਾਡਾ ਡਾਇਰੈਕਟਰ ਆਫ ਫੈਕਟਰੀ ਦਾ ਨਕਸ਼ਾ ਪਾਸ ਚਾਹੀਦਾ।
ਯਾਰ
ਸਰ, ਤੁਹਾਨੂੰ ਮੈਂ ਕੋਈ
ਅਸੀਂ
ਕਰਦੇ ਆ
ਸ਼ਿਕਾਇਤ ਸਰ, ਤੁਹਾਨੂੰ ਕੋਈ ਸ਼ਿਕਾਇਤ ਨਹੀਂ ਆਈ।
ਬੈਂਕ ਦੇ ਲੋਨ ਲੈਣ ਜਾਣਾ, ਲਿਸਨ ਮੀ, ਲਿਸਨ ਮੀ, ਬੈਂਕ ਤੇ ਜਾਣਾ ਤਾਂ ਸਾਨੂੰ ਨਕਸ਼ਾ ਚਾਹੀਦਾ। ਸਾਨੂੰ ਫੈਕਟਰੀ ਲਾਇਸੈਂਸ ਉਦੋਂ ਮਿਲਣਾ ਜਦੋਂ ਤੁਸੀਂ ਨਕਸ਼ਾ ਪਾਸ ਕਰਕੇ ਦੇਣਾ।
ਲਾਈਟ
ਸਰ, ਮੈਂ ਕਿਸੇ ਵਾਰੀ ਨਹੀਂ ਰੋਕਿਆ, ਪੂਰੇ ਲੁਧਿਆਣੇ ਹੀ ਮੇਰਾ ਕੋਲ ਪੁੱਛ।
ਤੁਸੀਂ ਮੇਰੀ ਗੱਲ ਨੂੰ ਮੇਰੀ ਗੱਲ ਨੂੰ ਸੁਣ, ਪੂਰੀ ਸੁਣ ਤਾਂ ਲਓ ਮੇਰੀ ਗੱਲ ਨੂੰ ਕਿ ਕਿੰਨੇ ਮਹਿਕਮੇ, ਪੋਲੂਸ਼ਨ ਬੋਰਡ, ਬਿਜਲੀ ਬੋਰਡ, ਲੇਬਰ, ਫੈਕਟਰੀ, ਕਿੰਨੇ ਮਹਿਕਮੇ ਚੁੰਬੜਿਆ, ਸੇਲ ਟੈਕਸ, ਇਨਕਮ ਟੈਕਸ, ਕਿੰਨੇ ਮਹਿਕਮੇ ਚੁੰਬੜਿਆ ਇੰਡਸਟਰੀ ਦੇ।
ਸਰ, ਮੈਂ ਮਾਫੀ
ਫਿਰ ਤੁਹਾਡੇ ਦਿਮਾਗ 'ਚ ਆਇਆ ਨਹੀਂ ਵੀ ਇਹ ਸਾਡੇ ਅਸਲ ਦੇ ਵਿੱਚ ਅੰਨਦਾਤਾ ਨੇ ਲੁਧਿਆਣੇ ਦਾ?
ਸਰ, ਮੈਂ ਸਰ ਮੈਂ ਤੁਹਾਡੇ ਕੋਲ ਆ ਗਿਆ।
ਲੁਧਿਆਣੇ ਦਾ ਇੰਡਸਟਰੀਲਿਸਟ ਕੀ ਆ? ਸਭ ਤੋਂ ਵੱਡਾ ਰੈਵਨਿਊ ਦਿੰਦਾ, ਦਿੰਦਾ ਜਾਂ ਨਹੀਂ ਦਿੰਦਾ?
ਸਰ, ਮੈਂ ਤੁਹਾਡੇ ਸਰ, ਮੈਂ ਸਾਡੇ ਕੋਲ ਸਾਰੀ ਮਾਫੀ ਮੰਗ, ਜੋ ਤੁਸੀਂ ਕਹਿ ਦੋ ਸਰ, ਜੋ ਸਰ, ਜੋ ਤੁਸੀਂ ਕਹਿ ਸਕਦੇ ਹੋ।
ਸਭ ਤੋਂ ਵੱਡਾ ਰੈਵਨਿਊ ਦਿੰਦਾ, ਪਰ ਤੁਸੀਂ ਫੇਰ ਨਹੀਂ ਸਮਝਦੇ ਵੀ ਉਸ ਰੈਵਨਿਊ ਜੋ ਤੁਹਾਨੂੰ ਤਨਖਾਹਾਂ ਮਿਲਦੀਆਂ ਡੇਢ ਲੱਖ ਰੁਪਈਆ,
ਸਰ, ਸੌਰੀ, ਮੈਂ ਮਾਫੀ ਮੰਗਦਾ ਤੁਹਾਡੇ ਕੋਲ, ਅੱਜ ਤੋਂ ਬਾਅਦ ਕਦੇ ਨਹੀਂ ਹੋਏਗਾ। ਮੈਨੂੰ ਅੱਜ ਇੱਕ ਸਾਲ ਕੁਝ ਮੇਰੇ ਤੋਂ ਬਾਹਰ ਨਾ, ਮੈਂ ਮੈਂ ਨਹੀਂ ਮੈਂ ਨਹੀਂ ਮੈਂ ਮੈਂ ਕੁਛ ਨਹੀਂ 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 ਮੈਨੂੰ ਪਕੜਾਈ, ਮੈਂ ਪਕੜ ਲਿਆ, ਮੈਂ ਵਾਪਸ ਕਰ।
ਇੱਥੇ ਪੈਸਾ ਕੱਢਿਆ ਤਾਂ ਨਹੀਂ ਕੋਈ? ਇਹ ਗਿਣ ਕੇ ਪਾਏ ਸੀ, ਬਿਨਾਂ ਗਿਣੇ? ਕਿੰਨੇ ਸੀ ਪੈਸੇ ਬੇਟਾ ਇਹ? ਤੇਰੇ ਕੋਲ ਨੋਟ ਦੀ ਫੋਟੋ ਸਟੇਟ ਕੀਤੀ ਸੀ?
ਦਿਖਾਓ ਜੀ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਬਾਰਾਂ ਦੂਣਾ ਚੌਵੀ, ਇੱਕ ਪੱਚੀ। ਆ ਤੇਰੇ ਕੋਲ ਫੋਟੋ ਸਟੇਟਸ ਨੇ। ਸਰ, ਹੁਣ ਦੱਸੋ ਤੁਹਾਡਾ ਕੀ ਕਰੀਏ?
ਸਰ, ਕੋਈ ਨਹੀਂ। ਸਰ, ਮੈਂ ਮਾਫੀ ਮੰਗਦਾ, ਛੋਟੇ ਭਰਾ ਸਮਝ ਮਾਫ ਕਰ ਦਿਓ।
ਸਰ ਪਲੀਜ਼ ਇੱਦਾਂ ਮਾਫੀ ਵੀ, ਵੱਡੇ ਹੋ ਮੇਰੇ ਤੋਂ, ਵੱਡੇ ਹੋ, ਪਲੀਜ਼ ਇੱਦਾਂ ਨਾ ਕਰੋ।
ਵੱਡਾ ਸਰ, ਪਰਿਵਾਰ ਦਾ।
ਤੁਸੀਂ ਨਾ ਮੇਰੀ ਗੱਲ ਸੁਣੋ, ਤੁਸੀਂ rishvat ਨਾ ਲਓ, ਆਪਣੀ ਨੀਂਦ ਸੌਵੋਗੇ, ਆਪਣੀ ਨੀਂਦ ਦੇਸ਼ ਭਗਤੀ ਲਾਓ, ਦੇਸ਼ ਭਗਤੀ
ਨਹੀਂ ਨਹੀਂ, ਬਸ ਅੱਜ ਤੋਂ ਬਾਅਦ ਮੈਨੂੰ ਵਾਹਿਗੁਰੂ ਦੀ ਕਸਮ।
ਬੁਲਾ ਲਓ।
ਦੋਸਤੋ।
ਸਰ, ਠੀਕ।
ਕਿੱਥੇ ਆ?
ਕਿਉਂ ਤੁਸੀਂ ਸੱਤਿਆਨਾਸ਼ ਕਰਨ?
ਸਰ, ਨਹੀਂ ਕਰਦਾ ਸਰ, ਮੈਂ ਸੌਰੀ ਸਰ, ਸੌਰੀ, ਮਾਫੀ ਸਰ, ਮੈਂ ਮੈਂ ਮਾਫੀ ਮੰਗਦਾ।
ਕਿੱਡੀ ਵੱਡੀ ਪੋਸਟ ਆ ਤੁਹਾਡੀ, ਡਾਇਰੈਕਟਰ ਆਫ ਫੈਕਟਰੀਜ਼। ਮੂੰਹ ਭਰ ਜਾਂਦਾ ਡਾਇਰੈਕਟਰ ਆਫ ਫੈਕਟਰੀਜ਼ ਕਹਿਣ ਲੱਗੇ। ਤੁਸੀਂ ਕਦੇ ਇਹ ਸੋਚਿਆ ਕਿੰਨਾ ਪੜ੍ਹੇ ਹੋ ਤੁਸੀਂ?
ਮੈਂ ਇੰਜੀਨੀਅਰਿੰਗ ਗਵਰਨਮੈਂਟ
ਇੰਜੀਨੀਅਰਿੰਗ ਕੀਤੀ ਹੈ, ਤੁਹਾਡੇ ਤੋਂ ਵੀ ਵੱਧ ਮਾਸਟਰ ਕੀਤੇ ਲੋਕ ਹੱਥਾਂ ਦੇ ਵਿੱਚ ਡਿਗਰੀਆਂ ਡਿਪਲੋਮੇ ਲੈ ਕੇ ਬੇਰੁਜ਼ਗਾਰ ਫਿਰਦੇ ਆ।
ਹਾਂਜੀ ਸਰ, ਮਾਫੀ ਮੰਗ ਲਈ ਸਰ, ਮਾਫੀ ਮੰਗ ਲਈ ਸਰ, ਪਲੀਜ਼ ਸਰ, ਮਾਫੀ।
ਕਦੇ ਉਹਨਾਂ ਵੱਲ ਸੋਚਿਆ, ਉਹਨਾਂ ਵੱਲ ਦੇਖਿਆ ਕਦੇ ਵੀ ਇਹ ਬੇਰੁਜ਼ਗਾਰ ਮੇਰੇ ਤੋਂ ਵੱਧ ਪੜ੍ਹੇ ਲਿਖੇ ਹੈਗੇ?
ਸਰ, ਮੇਰੇ ਵੱਡੇ ਭਰਾ ਤੋਂ ਮਾਫੀ
ਪਲੀਜ਼, ਮੈਂ ਮੈਂ ਮੰਨ ਲਈ ਮੈਂ ਵੱਡਾ ਛੋਟਾ ਮੈਂ ਹੈਗਾ ਭਰਾ, ਪਰ ਆਹ ਕਿਉਂ ਕਰਦੇ ਹੋ ਤੁਸੀਂ?
ਸਰ, ਆ ਆ ਕੰਮ ਨਾ ਕਰੋ, ਸਰ, ਨਹੀਂ ਕਰਾਂਗਾ, ਨਹੀਂ ਕਰਾਂਗਾ
ਕੌਣ ਤੁਹਾਡੇ ਸੈਕਟਰੀ, ਪ੍ਰਿੰਸੀਪਲ ਸੈਕਟਰੀ ਕੌਣ ਨੇ?
ਸਰ। ਮੈਂ ਸਰ ਮੈਂ ਕਹਿੰਦਾ ਮੈਂ ਕੋਈ ਨਹੀਂ ਕਰਾਂਗਾ।
ਕੌਣ ਹੈਗਾ ਪ੍ਰਿੰਸੀਪਲ?
ਆਰ ਵੈਂਕਟ
ਆਰ ਵੈਂਕਟਾ ਰਮਨ ਓਨੈਸਟ ਨੇ ਜਾਂ ਉਹਨਾਂ ਨੂੰ ਮਹੀਨਾ ਦਿੰਦੇ ਹੋ ਕਦੇ ਉਹਨਾਂ ਨੂੰ ਹਿੱਸਾ ਪੱਤੀ?
ਓਨੈਸਟ ਨਾ, ਕੋਈ ਕਿਸੇ ਨਾਲ ਨਹੀਂ, ਕਿਸੇ ਨਾਲ ਨਹੀਂ ਹੈਗੀ ਸਰ।
ਲੁਧਿਆਣੇ ਦੇ ਵਿੱਚ ਕਿਹੜੇ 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 ਬੰਦੇ ਦੇ ਨਾਲ ਹਿੱਸਾ ਪੱਤੀ ਹੈ?
ਨਹੀਂ ਕਿਸੇ ਸਰ, ਮੈਂ ਸਰ ਮੈਂ ਸਰ ਮੈਂ ਬਿਲਕੁਲ ਨਹੀਂ ਸਰ, ਬਿਲਕੁਲ ਨਹੀਂ ਕਰੂੰਗਾ ਸਰ, ਨਹੀਂ ਹੈ ਸਰ, ਨਹੀਂ ਹੋਏਗਾ ਸਰ।
ਜਦੋਂ ਤੁਸੀਂ ਲੁਧਿਆਣੇ ਹੁੰਦੇ, ਮੈਂ ਉਦੋਂ ਵੀ ਤੁਹਾਨੂੰ ਸਮਝਾਉਂਦਾ, ਬਹੁਤ ਜੀ ਹਟ ਜਾਓ ਤੁਸੀਂ, ਨਾ ਤੰਗ ਕਰੋ ਸਾਡੀ ਇੰਡਸਟਰੀ। ਸਾਡੀ ਨਾ ਇੰਡਸਟਰੀ ਛੋਟੀ ਛੋਟੀ ਡੁੱਬਦੀ ਆ, ਡੁੱਬਦੀ ਆ। ਕਿੰਨੇ ਗਜ ਦੀ ਪ੍ਰਾਪਰਟੀ?
ਕਿਸ ਸਰ, ਕਿਸੇ ਨਾਲ ਸਰ, ਕਿਸੇ
ਪੰਜ ਸੌ ਗਜ, ਤਿੰਨ ਸੌ ਗਜ। ਤੁਸੀਂ ਆ ਇੰਨੇ ਇੰਨੇ ਪੈਸੇ
ਸਰ ਨਹੀਂ, ਸੌਰੀ, ਮੈਂ ਮਾਫੀ ਮੰਗਦਾ ਭਰਾ, ਮੈਂ ਬਹੁਤ ਇਮਾਨਦਾਰ,
ਕਹੋ, ਰਿਗਰੈਟ ਕਰੋ ਵੀ ਮੈਂ ਆਪਣਾ ਇੱਕ ਸਾਲ ਜਿਹੜਾ ਪੂਰਾ ਇਮਾਨਦਾਰੀ ਨਾਲ ਲਾਉਂਗਾ।
ਬਿਲਕੁਲ ਇਮਾਨਦਾਰੀ ਨਾਲ ਕਰਾਂਗਾ। ਜਿੰਨੀ ਉਮਰ ਨੌਕਰੀ ਕਰਾਂਗਾ, ਇਮਾਨਦਾਰੀ ਕਰਾਂਗਾ ਤੇ ਲੋਕਾਂ ਦੀ ਮੁਫਤ ਸੇਵਾ ਕਰਾਂਗਾ ਸਰ, ਮੁਫਤ ਸੇਵਾ ਕਰਾਂਗਾ।
ਹੁਣ ਜਿੰਨੀ ਕਿੱਥੇ ਰਹਿ ਗਈ, ਹੁੰਦਾ ਇਕੱਤੀ ਮਾਰਚ ਤੇ ਚਲੇ ਜਾਣਾ
ਰਿਟਾਇਰਮੈਂਟ ਤੋਂ ਬਾਅਦ ਵੀ ਕਰਾਂਗਾ, ਐਡਵਾਈਸ ਕਰਾਂਗਾ ਜਮ ਫ੍ਰੀ 'ਚ।
ਪੈਸੇ ਲੈ ਕੇ ਫ੍ਰੀ ਚ। ਇਹ ਕਿਉਂ ਗਲਤੀ ਕੀਤੀ?
ਸਰ, ਗਲਤੀ ਅਚਾਨਕ ਹੋ ਗਈ, ਮਾਫੀ ਸਰ।
ਬਹੁਤ ਤੁਸੀਂ ਪੈਸਾ ਬਣਾਇਆ, ਬਹੁਤ ਬਹੁਤ ਵੱਢਿਆ ਲੋਕਾਂ ਨੂੰ ਤੁਸੀਂ, ਇੰਨਾ ਇੰਡਸਟਰੀ ਨੂੰ ਵੱਢਿਆ।
ਕੋਈ ਨਹੀਂ, ਮੈਂ ਨਹੀਂ ਨਹੀਂ, ਮੈਂ ਕਦੇ ਕਿਸੇ ਕੋਲ ਇੱਕ ਰੁਪਇਆ ਨਹੀਂ ਮੰਗਿਆ
ਕਿੱਡਾ ਵੱਡਾ ਉਹਦਾ ਬੋਝ ਜੀ।
ਸਰ, ਮੈਂ ਮਾਫੀ ਮੰਗਦਾ
ਇਸ ਅਹੁਦੇ ਦੀ ਗ੍ਰੇਸ ਤੇ ਗਰੀਮਾ ਇਮਾਨਦਾਰੀ ਨਾਲ ਵੱਧਦੀ ਆ, ਆ ਗੰਦ ਖਾਣ ਨਾਲ ਨਹੀਂ ਵੱਧਦੀ।
ਸਰ, ਮੈਂ ਮਾਫੀ ਮੈਂ ਨਹੀਂ ਮੈਂ ਨਹੀਂ ਮੈਂ ਨਹੀਂ ਮੈਂ ਨਹੀਂ ਮੈਂ ਇਮਾਨਦਾਰੀ ਨਾਲ ਕੰਮ ਕਰਦਾ, ਇਮਾਨਦਾਰੀ ਨਾਲ। ਮੈਂ ਕਦੇ ਕਿਸੇ ਕੋਲ ਇੱਕ ਰੁਪਇਆ ਨਹੀਂ ਮੰਗਿਆ, ਇਹਨਾਂ ਨੇ ਆਪ ਦਿੱਤਾ। ਮੈਂ ਸਰ, ਮੈਂ ਨਹੀਂ
ਤੁਸੀਂ ਖੁਸਰੇ ਹੋ, ਵਧਾਈ ਖੁਸਰੇ ਲੈਂਦੇ ਆ, ਭੰਡ ਲੈਂਦੇ ਆ, ਢੋਲ ਵਜਾਉਣ ਵਾਲੇ ਲੈਂਦੇ ਆ ਵਧਾਈ।
ਸਰ, ਮੈਂ ਸਰ ਮੈਂ
ਤੁਸੀਂ ਉਹਨਾਂ ਚੋਂ, ਤੁਸੀਂ ਡਾਇਰੈਕਟਰ ਫੈਕਟਰੀਜ਼, ਪੂਰੇ ਪੰਜਾਬ ਦੇ ਡਾਇਰੈਕਟਰ ਹੋ ਫੈਕਟਰੀਜ਼ ਦੇ।
ਸਰ, ਮੈਂ ਮਾਫੀ ਮੰਗਦਾ, ਮੈਂ ਮਾਫੀ ਉਹਨਾਂ ਕੋਲ ਇੱਕ ਰੁਪਇਆ ਨਹੀਂ ਮੰਗਿਆ ਸਰ।
ਦੱਸ ਬੇਟਾ, ਕਿੱਥੇ ਆ ਤੂੰ ਜੱਗੂ?
ਆ ਕਰੇ।
ਦੱਸ ਕੀ ਕਰਨਾ ਬਾਊ ਜੀ ਦਾ?
ਭਾਈ ਪੈਂਤੀ ਹਜ਼ਾਰ ਰੁਪਇਆ ਮੰਗਦੇ ਸੀ ਜੀ, ਪੱਚੀ ਹਜ਼ਾਰ
ਸਰ, ਇੱਕ ਇੱਕ ਮਿੰਟ ਬਾਤ, ਇੱਕ ਮਿੰਟ, ਇੱਕ ਮਿੰਟ। ਮੈਂ ਇੱਕ ਰੁਪਇਆ ਵੀ ਮੰਗਿਆ ਹੋਵੇ, ਮੇਰੇ ਬੱਚੇ ਮਰ ਜਾਣ।
ਭਾਈ ਤਿੰਨ ਮਹੀਨੇ ਹੋ ਗਏ ਜੀ ਘੁੰਮਦਿਆਂ ਨੂੰ ਜੀ ਸਾਨੂੰ,
ਮੈਨੂੰ ਨਹੀਂ ਪਤਾ, ਇਹਨਾਂ ਨੂੰ ਕੋਈ ਕੰਪੀਟੈਂਟ ਪਰਸਨ ਦਾ ਨਾਮ ਦੱਸੋ।
ਹੁਣ ਉਹਦੀ ਗੱਲ ਸੁਣ ਲਾਂਗੇ।
ਤਿੰਨ ਮਹੀਨੇ ਹੋ ਗਏ ਜੀ ਘੁੰਮਦਿਆਂ ਨੂੰ ਜੀ।
ਹਾਂ
ਇੱਕ ਮਿੰਟ,
ਚੰਡੀਗੜ੍ਹ ਜਾ ਕੇ ਵੀ ਦੋ ਤਿੰਨ ਵਾਰੀ ਜਾ ਕੇ ਮਿਲ ਕੇ ਆਏ ਜੀ, ਫਿਰ ਇੱਥੇ ਗੱਲ ਨਿਬੜੀ ਆ ਜੀ ਆ ਕੇ।
ਹੂੰ
ਇੱਕ ਮਿੰਟ ਗੱਲ ਸੁਣੋ ਭਾਜੀ, ਇੱਕ ਮਿੰਟ, ਸਾਹਮਣੇ ਆਏ, ਸਾਹਮਣੇ ਆਇਆ ਸਰ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਮੇਰੀ ਗੱਲ ਸੁਣੋ ਪਹਿਲਾਂ, ਮੇਰੀ ਗੱਲ ਸੁਣ ਲਓ, ਹੱਥ ਥੱਲੇ ਕਰੋ, ਇੱਧਰ ਸੁਣੋ ਗੱਲ, ਇੱਧਰ ਸੁਣੋ ਗੱਲ।
ਸਰ, ਮੈਂ ਇੱਕ ਮਿੰਟ ਗੱਲ ਸਰ, ਮੈਂ ਝੂਠ ਨਹੀਂ ਬੋਲਾਂਗਾ, ਮੈਂ ਝੂਠ ਨਹੀਂ ਬੋਲਾਂਗਾ, ਝੂਠ ਨਹੀਂ ਬੋਲਾਂਗਾ। ਭਾਜੀ, ਇੱਕ ਮਿੰਟ ਆਓ ਭਾਜੀ, ਭਾਜੀ ਇੱਧਰ ਆਇਓ। ਮੈਂ
ਤੁਸੀਂ ਚੰਡੀਗੜ੍ਹੋਂ ਆਏ ਲੁਧਿਆਣੇ, ਲੁਧਿਆਣੇ ਆ ਕੇ ਵੀ ਗੰਦ ਖਾਣ ਤੋਂ ਤੁਹਾਡਾ ਮਨ ਨਹੀਂ ਭਰਿਆ, ਸ਼ੈਵਰਨ ਹੋਟਲ ਵੀ ਸ਼ੈਵਰਨ ਹੋਟਲ ਆ, ਨਾਲੇ ਪੈਸੇ ਲੈ ਕੇ ਚੱਲਦਾ।
ਮੈਂ ਆਪਣੇ ਮੈਂ ਕੰਮ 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 ਆਇਆ ਸਰ, ਮੈਂ ਕੰਮ
ਇਹ ਤੁਹਾਡੇ ਬੱਚਿਆਂ ਤੇ ਕੋਹੜ ਫੁੱਟਣਾ, ਤੁਹਾਡੀ ਔਲਾਦ ਜਿਹੜੀ ਹੈਗੀ ਆ ਉਹ ਕੋਹੜ ਹੋ ਜਾਣਾ ਉਹਨੂੰ।
ਸਰ, ਮੈਂ ਕਹਤਾ ਮਾਫੀ ਮੰਗਦਾ ਸਰ। ਮੈਂ ਇੱਕ ਰੁਪਿਆ ਵੀ ਮੰਗਿਆ ਹੋਵੇ, ਮੈਂ ਸਰ, ਮੈਂ ਕਹਿੰਦਾ ਇੱਕ ਰੁਪਿਆ ਮੰਗਿਆ, ਮੈਂ ਬੱਚੇ ਮਰ
ਕੋਹੜ, ਇਹ ਕੋਹੜ ਹੈਗਾ, ਇਹ ਰਿਸ਼ਵਤਖੋਰੀ ਦਾ ਕੋਹੜ ਆ। ਹਟ ਜਾਓ ਤੁਸੀਂ, ਕਿਉਂ ਨਹੀਂ ਹਟਦੇ ਇਦਾਂ ਦੀਆਂ ਗੱਲਾਂ ਕਰਨ?
ਸਰ ਸੌਰੀ ਸਰ, ਸੌਰੀ
ਅਫਸੋਸ ਹੁੰਦਾ, ਐਡੇ ਐਡੇ ਅਹੁਦਿਆਂ ਤੇ ਬੈਂਕਾਂ ਰਮਣ ਨੂੰ ਦਿੰਦੇ ਹੋ ਪੈਸੇ ਕਿ ਨਹੀਂ?
ਸਰ, ਨਹੀਂ ਨਹੀਂ, ਕੋਈ ਨਹੀਂ, ਕਿਸੇ ਨੂੰ ਸਰ ਨਹੀਂ, ਸਰ ਨਹੀਂ ਹੈਗਾ।
ਹੋ ਹੀ ਨਹੀਂ ਸਕਦਾ ਕਦੇ। ਇਹ ਨੈਕਸਸ ਹੈਗਾ ਤੁਹਾਡਾ।
ਮੈਂ ਕਰਦੇ ਸਰ, ਮੈਂ ਕਰਦਾ ਨਹੀਂ, ਮੈਂ ਬਲਜੀਤ ਸਿੰਘ ਸਰ।
ਤੁਹਾਡਾ ਤੁਹਾਡਾ ਮਿਨਿਸਟਰ ਮਿਨਿਸਟਰ ਕੌਣ ਆ ਤੁਹਾਡਾ? ਉਹਨਾਂ ਨੇ ਕਦੇ ਬੁਲਾਇਆ ਤੁਹਾਨੂੰ ਆਪਣੇ ਤੌਰ ਤੇ?
ਨੋ, ਕਦੇ ਵੀ ਨਹੀਂ, he is very honest
ਉਹ ਆਨੈਸਟ ਤੇ ਤੁਸੀਂ ਤੁਸੀਂ ਪੁੱਜ ਕੇ ਬੇਈਮਾਨ।
sir. ਮੈਂ ਵੀ ਨਹੀਂ ਹੈਗਾ, ਮੈਂ ਮੰਗਿਆ ਨਹੀਂ, ਇਹ ਪੁੱਛਿਆ ਹੀ ਹੈ
ਤੁਹਾਨੂੰ ਕਿੰਨੀ ਦੇਰ ਪਹਿਲਾਂ ਕਾਲ ਗਈ ਸੀ ਮੇਰੇ ਵੱਲੋਂ? ਕਿੰਨੇ ਦਿਨ ਹੋ ਗਏ ਹੁਣ ਮੇਰੇ ਵੱਲੋਂ ਕਾਲ ਗਈ ਸੀ?
ਸਰ। ਸਰ, ਕੋਈ ਕੋਈ ਮੈਂ ਕਿਸੇ ਨਾਲ
ਕਿੰਨੇ ਦਿਨ ਪਹਿਲਾਂ ਗਈ ਸੀ ਦੱਸੋ?
ਮੈਂ ਮਹੀਨਾ
ਮਹੀਨਾ ਪਹਿਲਾਂ। ਮੈਂ ਤੁਹਾਨੂੰ ਰਿਕੁਐਸਟ ਕੀਤੀ, ਮੈਂ ਪੋਲਾਈਟਲੀ ਕਿਹਾ ਸੀ, ਬੌ ਜੀ ਤੁਸੀਂ ਬਹੁਤ ਬੇਈਮਾਨ ਹੋ, ਹਟ ਜਾਓ ਤੁਸੀਂ ਬੇਈਮਾਨੀਆਂ ਕਰਨ ਨੂੰ।
ਸਰ, ਮੈਂ ਕਿਸੇ ਕੋਲ ਨਹੀਂ ਮੰਗਿਆ। ਇੱਧਰ ਆਇਓ, ਇਹਨਾਂ ਪੁੱਛ ਲਓ ਸਰ। ਮੈਂ ਨਹੀਂ ਮੈਂ ਨਹੀਂ ਸਰ, ਮੈਂ ਨਹੀਂ ਕਰਦਾ, ਨਹੀਂ
ਕਿਹਾ ਸੀ ਨਾ ਤੁਹਾਨੂੰ?
ਬੇਟਾ, ਮਾਫੀ ਮੰਗਦੇ ਛੱਡਣੇ ਆ ਜਾਂ ਬੁਲਾਈਏ ਪੁਲਿਸ?
ਨਹੀਂ ਜੀ।
ਸਰ, ਇੱਕ ਮਿੰਟ ਗੱਲ ਸੁਣੋ।
ਬਾਈ ਜੀ, ਛੋਟੀ ਛੋਟੀ ਇੰਡਸਟਰੀ, ਛੋਟੀ ਛੋਟੀ ਇੰਡਸਟਰੀ ਜਿਨ੍ਹਾਂ ਦਾ ਕੋਈ ਆਧਾਰ ਵੀ ਨਹੀਂ ਹੈਗਾ, ਉਹਨਾਂ ਦੇ ਵੀ ਕਾਰਵਾਈਆਂ ਹੋ ਰਹੀਆਂ ਨੇ ਜੀ।
ਭਾਜੀ ਭਾਜੀ ਇੱਕ ਮਿੰਟ, ਭਾਜੀ ਭਾਜੀ ਇੱਕ ਮਿੰਟ, ਨਹੀਂ ਇੱਕ ਭਾਜੀ ਭਾਜੀ ਇੱਕ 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 ਮਿੰਟ ਇੱਧਰ ਆਓ ਸਰ, ਇੱਕ ਮਿੰਟ।
ਕਾਰਵਾਈ ਬਣਦੀ ਹੈ ਜੀ ਬਿਲਕੁਲ।
ਉਹ ਭਾਜੀ ਨੂੰ ਬੁਲਾਣਾ ਜਿਹੜਾ ਮੇਰੇ ਕੋਲ ਆਏ ਸੀ।
ਉਹ ਭਾਜੀ ਇਹ ਇੱਕ ਭਰਾ ਹੀ ਨੇ, ਭਰਾ ਹੀ ਹੈਗੇ ਨੇ ਇਹ।
ਇਹਨੇ ਮੈਂ ਸ਼ਕਲ ਵੀ ਨਹੀਂ ਸ਼ਕਲ ਵੀ ਨਹੀਂ ਦੇਖੀ, ਮੈਂ ਸ਼ਕਲ ਵੀ ਨਹੀਂ ਦੇਖੀ ਇਹਨਾਂ ਦੀ
ਤੁਸੀਂ ਮੇਰੀ ਗੱਲ ਨਹੀਂ ਸਮਝੇ। ਤੁਸੀਂ ਇਸ ਮੁੰਡੇ ਨੂੰ ਜੇ ਤਾਂ ਰਿਗਰੈਟ ਕਰਦੇ ਹੋ, ਇਹ ਮੰਨਦਾ, then ਅਸੀਂ ਚੱਲ ਜਾਂਗੇ। ਗਾਂਹ ਤੋਂ ਬੰਦੇ ਬਣ ਕੇ ਰਹਿਣਾ, ਬੇਈਮਾਨੀ ਨਹੀਂ ਕਰਨੀ।
ਨਹੀਂ ਨਹੀਂ, ਮੈਂ ਮੰਗ ਵੀਰ ਵੀਰ ਮੇਰੀ ਗੱਲ, ਮੈਂ ਬਿਲਕੁਲ ਨਹੀਂ ਕਰਾਂਗਾ, ਬਿਲਕੁਲ ਨਹੀਂ ਕਰਾਂਗਾ। ਜਿੰਨੀ ਦੇਰ ਨੌਕਰੀ ਕਰਾਂ, ਨਹੀਂ ਕਰਾਂਗਾ। ਵੀਰ, ਮੇਰੀ ਗੱਲ ਸੁਣ, ਤੇਰੇ ਕੋਲ ਇੱਕ ਰੁਪਇਆ ਵੀ ਮੰਗਿਆ ਹੋਵੇ, ਮੇਰੇ ਬੱਚੇ ਮੰਗੇ, ਮੈਂ ਨਹੀਂ ਮੰਗਿਆ ਤੈਨੂੰ।
ਬਾਈ ਜੀ, ਬਾਈ ਬਾਈ ਜਦੋਂ ਤੁਹਾਡੇ ਕੋਲੇ ਜਾ ਕੇ ਮਿਲੇ ਆ ਜੀ, ਫਿਰ ਜਾ ਕੇ ਇੱਥੇ ਆ ਕੇ ਗੱਲ ਨਿਬੜੀ ਆ ਜੀ।
ਮੈਂ ਇਹ ਮੇਰੇ ਕੋਲ ਤਿੰਨ ਦਿਨ ਪਹਿਲਾਂ ਆਏ ਨੇ, ਮੈਂ ਉਸੇ ਨੇ ਫਿਰ ਇਵਨ ਮੈਂ ਇਹ ਨਹੀਂ ਹੈਲਪ ਕੀਤੀ।
ਤਿੰਨ ਮਹੀਨੇ ਹੋ ਗਏ ਸਾਨੂੰ ਘੁੰਮਦਿਆਂ ਨੂੰ ਜੀ।
ਮੈਂ ਤਾਂ ਅੰਦਰ ਹੀ ਆਪਣੇ ਕੰਮ ਲਈ ਆਇਆ ਸੀ, ਮੈਂ ਫਾਈਲ ਵੀ ਇੱਥੇ ਦੇ ਦਿੱਤੀ।
ਸੋ ਦੋਸਤੋ, ਮੈਂ ਜਿਹੜੀ ਕਰਪਸ਼ਨ ਦੇ ਵਿਰੁੱਧ ਡਰਾਈਵ ਹੈਗੀ ਆ, ਮੈਂ ਇਹਨਾਂ ਦੋਸਤਾਂ ਦਾ, ਮੇਰੇ ਇੰਡਸਟਰੀਲਿਸਟ ਭਰਾ ਨੇ ਫੈਕਟਰੀਆਂ ਵਾਲੇ, ਛੋਟੀ ਛੋਟੀ ਦੋ ਸੌ ਗਜ, ਤਿੰਨ ਸੌ ਗਜ ਦੀ ਫੈਕਟਰੀ ਆ। ਪੋਲੂਸ਼ਨ ਦਫ਼ਤਰ ਜਾਣਾ, factory factories director of factories ਤੋਂ ਨਕਸ਼ਾ ਪਾਸ ਚਾਹੀਦਾ। ਬਿਜਲੀ ਬੋਰਡ ਜਾਣਾ, ਨਕਸ਼ਾ ਪਾਸ ਚਾਹੀਦਾ। ਬੈਂਕ ਤੋਂ ਲੋਨ ਲੈਣਾ, ਨਕਸ਼ਾ ਪਾਸ ਚਾਹੀਦਾ। ਨਕਸ਼ਾ ਪਾਸ ਹੋਊਗਾ, ਫਿਰ ਫੈਕਟਰੀ ਲਾਇਸੈਂਸ ਇਸ਼ੂ ਹੁੰਦਾ। ਮੇਰੇ ਕੋਲੇ ਬਹੁਤ ਦਿਨਾਂ ਤੋਂ ਸਾਹਿਬ ਦੀਆਂ ਬੜੀਆਂ ਸ਼ਿਕਾਇਤਾਂ। ਮੈਂ ਇੱਕ ਦਿਨ ਇਹਨਾਂ ਨੂੰ ਕਾਲ ਵੀ ਕੀਤਾ ਵੀ ਸਾਹਿਬ, ਤੁਸੀਂ ਪਲੀਜ਼ ਐਮਪੀ ਬੇਰੀ ਸਾਹਿਬ ਹਟੋ, ਸਾਡੀ ਇੰਡਸਟਰੀ ਡੁੱਬੀ ਹੋਈ ਆ। ਲੁਧਿਆਣੇ ਦਾ ਇੰਡਸਟਰੀਲਿਸਟ ਤਰਾਹ ਤਰਾਹ ਕਰਦਾ, sale tax, income tax, pollution board, ਬਿਜਲੀ ਬੋਰਡ, ਲੇਬਰ, ਕਿੰਨੇ ਮਹਿਕਮੇ ਚਿੰਬੜਿਆ ਜੋਕਾਂ ਬਣ ਕੇ। ਮੈਂ ਇਹਨਾਂ ਨੂੰ ਬੜਾ ਪੀਸਫੁਲੀ ਇਹਨਾਂ ਲੋਕਾਂ ਨੂੰ ਸਮਝਾਇਆ, ਫੋਨ ਕੀਤਾ ਵੀ ਤੁਹਾਡੀਆਂ ਕੰਪਲੇਂਟ ਆਉਂਦੀਆਂ ਨੇ, ਹਟ ਜਾਓ। ਐਂਡ ਇਹ ਸਾਹਿਬ ਡਾਇਰੈਕਟਰ ਆਫ ਫੈਕਟਰੀਜ਼ ਇੱਕ ਸਾਲ ਦੀ ਐਕਸਟੈਂਸ਼ਨ ਤੇ ਹੈਗੇ ਆ, ਮਤਲਬ ਰਿਟਾਇਰ ਹੋਣ ਤੋਂ ਬਾਅਦ ਇਹਨਾਂ ਦੀ ਸੇਵਾ ਨੂੰ, ਇਹਨਾਂ ਦੀ ਠੱਗੀ ਨੂੰ ਦੇਖਦਿਆਂ ਸਰਕਾਰ ਨੇ ਇੱਕ ਸਾਲ ਦਾ ਇਹਨਾਂ ਦਾ ਸੇਵਾ ਕਾਲ ਵਧਾਤਾ। ਤੇ ਅੱਜ ਇਹ ਪੈਂਤੀ ਹਜ਼ਾਰ ਮੰਗਦੇ ਸੀ, ਪੱਚੀ ਹਜ਼ਾਰ ਰੁਪਏ ਦੇ ਵਿੱਚ ਆ ਸੌਦਾ ਜਿਹੜਾ, ਤੇ ਕਾਗਜ਼ ਖੁਦ ਦੇਣ ਆਇਆ। ਦੇਖੋ ਕਿੱਡਾ ਵੱਡਾ ਡਿਲੀਵਰ ਕਰਦੇ ਆ, ਕੋਰੀਅਰ ਸਰਵਿਸ ਕਰਦੇ ਆ। ਜਦੋਂ ਪੈਸੇ ਮਿਲ ਗਏ, ਫਿਰ ਅਪਰੂਵਲ ਖੁਦ ਚੰਡੀਗੜ੍ਹ ਤੋਂ ਲੁਧਿਆਣੇ ਦੇਣ ਆ ਗਏ। ਦਸ ਪੰਦਰਾਂ ਮੁਰਗੇ ਹੋਣਗੇ, ਵੱਢਣਗੇ। ਐਂਡ ਹੁਣ ਇਹ ਮਾਫੀ ਮੰਗਦੇ ਆ। ਹੁਣ ਇਹ ਕਹਿੰਦਾ ਵੀ ਮੇਰੇ ਬਾਲ ਬੱਚੇ ਰੁੱਲ ਜਾਣਗੇ, ਮੇਰਾ ਪਰਿਵਾਰ ਰੁੱਲ ਜੂਗਾ। ਮੈਂ ਸਾਹਿਬ ਨੂੰ ਪੁੱਛਿਆ ਵੀ ਸਾਹਿਬ, ਤੁਹਾਡੀ ਸੈਲਰੀ ਕਿੰਨੀ ਆ? ਸਾਹਿਬ ਬੇਰੀ, ਐਮਪੀ ਬੇਰੀ ਸਾਹਿਬ ਨੇ ਦੱਸਿਆ ਵੀ ਮੇਰੀ ਸੈਲਰੀ ਡੇਢ ਲੱਖ ਤੋਂ ਪਲੱਸ ਹੈ। ਡੇਢ ਲੱਖ ਰੁਪਈਆ ਜੇ ਇਹ ਇਹਨਾਂ ਦੇ ਬੱਚੇ, ਪਰਿਵਾਰ, ਫੈਮਿਲੀ ਖਰਚਣ ਲੱਗੇ ਤੇ ਇੱਕ ਮਹੀਨੇ ਦੇ ਨਹੀਂ ਖਰਚਿਆ ਜਾ ਸਕਦਾ। ਬਟ ਤ੍ਰਿਸ਼ਨਾ ਨਹੀਂ ਇਹਨਾਂ ਦੀ ਮਰਦੀ। ਨੈਕਸਸ ਹੈਗਾ, ਸੰਗਠਨ ਹੈ, ਉਹ ਸੰਗਠਨ ਨੇ ਬੇੜਾ ਗਰਕ ਕਰਤਾ ਸਾਡੇ ਇਸ ਸਿਸਟਮ ਦਾ। ਹਰ ਪੱਧਰ ਦੇ ਉੱਤੇ ਰਿਸ਼ਵਤਖੋਰੀ, ਹਰ ਪੱਧਰ ਦੇ ਉੱਤੇ ਕਰਪਸ਼ਨ। ਹੁਣ ਇਹ ਮਾਫੀਆਂ ਮੰਗੀ ਜਾਂਦੇ ਆ ਵੀ ਮੈਨੂੰ ਇੱਕ ਵਾਰੀ ਛੱਡ ਦਿਓ, ਮੈਨੂੰ ਇੱਕ ਵਾਰੀ ਛੱਡ ਦਿਓ। ਮੈਂ ਤਾਂ ਉਸ ਆਪੋਜੀਸ਼ਨ ਦਾ ਮੈਂਬਰ ਹੈਗਾ, ਮੈਂ ਤਾਂ ਵਿਧਾਨ ਸਭਾ ਦੇ ਵਿੱਚ ਜਿੱਥੇ ਸਰਕਾਰ ਇੱਕ ਪਾਸੇ ਸੱਜੇ ਹੱਥ ਇਹ ਬੈਠਾ ਜਿਨ੍ਹਾਂ ਦੀ ਇਹ ਜ਼ਿੰਮੇਵਾਰੀ ਤੇ ਡਿਊਟੀ ਹੈ, ਪਰ ਇਹ ਆਪਣੀ ਜ਼ਿੰਮੇਵਾਰੀ ਡਿਊਟੀ ਨਹੀਂ, ਕਿਉਂਕਿ ਇਹ ਸੱਤਾਧਾਰੀ ਤੇ ਬੇਈਮਾਨ ਅਫਸਰਾਂ ਦਾ ਨੈਕਸਸ ਬਣਿਆ ਹੋਇਆ।
ਹੁਣ ਦੋਸਤ ਮੰਨਦਾ ਨਹੀਂਗਾ, ਦੋਸਤ ਤਾਂ ਕਹਿੰਦਾ ਕਾਰਵਾਈ ਕਰਾਉਣੀ ਹੈ। ਹੁਣ ਤੁਸੀਂ ਵੀ ਸਾਰੇ ਕਹੋਗੇ ਵੀ ਬਿਲਕੁਲ ਕਾਰਵਾਈ ਹੋਣੀ ਚਾਹੀਦੀ ਹੈ। ਕਰਪਸ਼ਨ ਦਾ ਕੀੜਾ, ਟਰਮਾਈਟ ਲੱਗੀ ਹੋਵੇ, ਸਿਉਂਕ ਲੱਗਿਆ ਹੋਵੇ ਤੇ ਉਹਦੇ ਤੇ ਸਪਰੇਅ ਕਰਨਾ ਪੈਂਦਾ, ਐਂਟੀ ਟਰਮਾਈਟ ਸਪਰੇਅ ਕਰਨਾ ਪੈਂਦਾ, ਫਿਰ ਉਹ ਖਤਮ ਹੁੰਦੀ ਹੈ। ਸ਼ਰਮ ਨਹੀਂ ਆਉਂਦੀ ਇਹਨਾਂ ਲੋਕਾਂ ਨੂੰ? ਸ਼ਰੇਆਮ ਲੁੱਟਦੇ ਆ ਇਹ। ਰੋਜ਼ ਦਾ ਡੇਢ ਲੱਖ ਰੁਪਈਆ ਤਨਖਾਹ ਹੈ। ਕੀ ਬੋਲਦੇ ਆ? ਕਹਿੰਦੇ ਤਾਂ ਸਾਡੀ ਆ ਕੇ ਹਾਜ਼ਰੀ ਭਰਨ ਦੀ ਸੈਲਰੀ ਆ, ਕੰਮ ਕਰਨ ਦੀ ਅਸੀਂ ਪੈਸੇ ਨੇ। ਭੱਜਣ ਲੱਗੇ ਸੀ ਸਾਹਿਬ, ਇਹ ਭੱਜਣ ਲੱਗੇ ਸੀ ਸਾਹਿਬ, ਇਹਨਾਂ ਨੂੰ ਬੜੀ ਰਿਕੁਐਸਟ ਕਰਕੇ ਰੋਕਿਆ ਵੀ ਤੁਸੀਂ ਭੱਜੋ ਨਾ, ਮਾਫੀਆਂ ਮੰਗਦੇ ਹੋ ਤੁਸੀਂ, ਆ ਕੁੱਤੇ ਕੰਮ ਹੀ ਨਾ ਕਰੋ।
ਸਰ।
ਸੋ ਮੈਂ ਇਹਨਾਂ ਦੀ ਜਿਹੜੀ ਕੰਪਲੇਂਟ ਆ ਹੁਣੇ ਸੀਐਮ ਰੈਜ਼ੀਡੈਂਸ, ਵਿਜੀਲੈਂਸ ਡਾਇਰੈਕਟਰ, ਆਪ ਹੀ ਵਿਜੀਲੈਂਸ ਦਾ ਸਭ ਤੋਂ ਵੱਡੀ ਚੋਰ ਆ, ਪਰ ਮੈਂ ਉਹਨਾਂ ਨੂੰ ਕੰਪਲੇਂਟ ਜ਼ਰੂਰ ਕਰੂੰਗਾ। ਐਂਡ ਇਹਨਾਂ ਦੇ ਪ੍ਰਿੰਸੀਪਲ ਸੈਕਟਰੀ ਹੈਗੇ ਆ ਮਿਸਟਰ ਆਰ ਵੈਂਕਟਾ ਰਮਣ। ਮੈਂ ਉਹਨਾਂ ਨੂੰ ਪੁੱਛਿਆ ਵੀ ਉਹਨਾਂ ਨੂੰ ਹਿੱਸਾ ਤਾਂ ਨਹੀਂ ਦਿੰਦੇ? ਹੁਣੇ ਕਹੀ ਜਾਂਦੇ ਆ ਦਿੰਦੇ ਨਹੀਂ, ਬਟ ਇਹ ਹਿੱਸੇਦਾਰੀਆਂ ਨੇ, ਸਾਰੇ ਪਾਸੇ ਇਹਨਾਂ ਦਾ ਹਿੱਸਾ ਜਾਂਦਾ। ਮੈਂ ਕੰਪਲੇਂਟ ਕਰੂੰਗਾ ਇਹਨਾਂ ਦੇ ਵਿਰੁੱਧ, ਬਣਦੀ ਕਰੜੀ ਕਾਰਵਾਈ, ਤਾਂ ਕਿ ਇਹਨਾਂ ਦੇ ਬਾਕੀ ਜਿਹੜੇ ਕਰਪਟ ਬਿਊਰੋਕਰੇਟਸ ਹੈਗੇ ਆ ਨਾ, ਕਰਪਟ ਅਫਸਰ ਆ, ਉਹਨਾਂ ਨੂੰ ਇੱਕ ਸੀਖ ਤੇ ਸਬਕ ਮਿਲ ਜੇ। ਇਹ ਮਤ ਸੋਚਣ ਵੀ ਮੈਂ ਇਹਨਾਂ ਨੂੰ ਛੱਡ ਦੂੰਗਾ, ਨੈਵਰ। ਇਹ ਦੋਸਤ ਵੀ ਕਹਿ ਲਏ ਵੀ ਛੱਡ ਦਿਓ ਭਾਜੀ, ਕੋਈ ਗੱਲ ਨਹੀਂ, ਕਦੇ ਹੋ ਹੀ ਨਹੀਂ ਸਕਦਾ। ਬਣਦੀ ਸਜ਼ਾ, ਬਣਦੀ ਕਾਰਵਾਈ ਕਰਾਉਣ ਦੀ ਜ਼ਿੰਮੇਵਾਰੀ ਤੇ ਗਰੰਟੀ ਮੇਰੀ ਆ, ਘਬਰਾਇਓ ਨਾ ਇਸ ਗੱਲੋਂ।